ਕਿੱਥੋਂ ਭਰਨੀ ਹੈ? ਆ ਪਤਾ ਲੱਗਿਆ ਜੀ ਮੈਨੂੰ। ਅਸੀਂ ਅੱਜ ਆ ਫਤਿਹਪੁਰ ਸਾਹਿਬ ਪਿੰਡ ਹੈ, ਆ ਸਾਰੇ ਸੱਜਣ ਮਿੱਤਰ ਉੱਥੋਂ ਦੇ ਨੇ। ਇੱਥੇ ਇੱਕ ਵਾਰੀ ਪਹਿਲਾਂ ਵੀ ਆ ਕੇ ਗਏ ਆ। ਆ ਮਾੜਾ ਜਿਹਾ ਝਾਤੀ ਮਰਾ ਦਿਓ ਜੇ ਚਾਰ ਚਫੇਰੇ। ਆ ਵੇਖੋ ਕਿੰਨਾ ਕੁ ਗੰਦਾ ਪਾਣੀ ਤੇ ਆ ਫੈਕਟਰੀਆਂ ਲਾਈਨ ਨਾਲ ਹੀ ਨੇ। ਔਰ ਇੱਥੋਂ ਦਾ ਕੋਈ ਟੀਡੀਐਸ ਦਾ ਕੋਈ ਹਿਸਾਬ ਕਿਤਾਬ ਨਹੀਂ। ਅਸੀਂ ਜਰਗ ਪਿੰਡ ਗਏ ਸੀ, ਉਦੋਂ ਵੀ ਅਸੀਂ ਗੱਲਾਂ ਕੀਤੀਆਂ ਕਿ ਥੱਲੇ ਦੀ ਜੋ ਜਾਂਦਾ ਹੈ ਪਾਣੀ। ਆ ਵੇਖਿਓ ਜੇ ਮਾੜਾ ਜਿਹਾ ਝੱਗ ਵੇਖੋ ਇਹਦੀ, ਆ ਕੈਮੀਕਲ ਆ, ਝੱਗ ਵੇਖੋ ਕਿਵੇਂ ਆ। ਉੱਥੋਂ ਜਾ ਕੇ ਵੇਖੋ ਜੇ ਤੁਹਾਨੂੰ ਆ ਸੂਰਜ ਹੈ, ਉੱਥੋਂ ਜ਼ਿਆਦਾ ਸਹੀ ਨਜ਼ਰ ਆਊਗਾ। ਅਸੀਂ ਇਹਦਾ ਇੱਕ ਸੈਂਪਲ ਲਵਾਂਗੇ ਤੇ ਸਾਰੇ ਪਿੰਡ ਵਾਲਿਆਂ ਦੇ ਸਾਹਮਣੇ ਖੜ ਕੇ, ਤੁਹਾਡੇ ਕੈਮਰੇ ਦੇ ਸਾਹਮਣੇ, ਔਰ ਇਹ ਸੈਂਪਲ ਲੈ ਕੇ ਅਸੀਂ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਭੇਜਾਂਗੇ ਔਰ ਜਿਹੜੀ ਲੈਟਰ ਭੇਜਾਂਗੇ ਉਹਦੀ ਰਿਪੋਰਟ ਭੇਜਾਂਗੇ, ਇੱਕ ਲੈਟਰ ਭੇਜਾਂਗੇ ਮੁੱਖ ਮੰਤਰੀ ਨੂੰ ਵੀ, ਇਨਵਾਇਰਨਮੈਂਟ ਮਿਨਿਸਟਰੀ ਨੂੰ ਵੀ ਕਿ ਇਹ ਵਿਚਾਰਿਆਂ ਦੀ ਜ਼ਿੰਦਗੀ ਕਿਵੇਂ ਗੁਜ਼ਰ ਰਹੀ ਹੈ। ਔਰ ਆ ਜੋ ਕੁਝ ਹੋ ਰਿਹਾ ਇੱਥੇ ਹੀ ਨਹੀਂ ਪਾ ਰਹੇ, ਇਹ ਟਰੀਟਡ ਪਾਣੀ ਹੈ। ਆ ਜਿਹੜਾ ਤੁਹਾਨੂੰ ਵਿਖਾ ਰਹੇ ਆ ਨਾ, ਮਾੜਾ ਜਿਹਾ ਵਿਖਾ ਦਿਓ। ਆ ਟਰੀਟਡ ਪਾਣੀ ਵੇਖੋ ਜੀ, ਝੱਗ ਦੇਖੋ, ਉਹ ਉੱਥੋਂ ਤੱਕ ਜਾਂਦਾ। ਆ ਜੋ ਕਿਹਨੇ ਭਰਨੀ ਹੈ, ਉਹ ਉੱਥੋਂ ਅੱਗੇ ਹੋ ਕੇ ਭਰਨੀ ਜਰਾ। ਇਹਨਾਂ ਦੇ ਸਾਹਮਣੇ ਭਰੋ ਕੈਮਰੇ ਦੇ, ਤਾਂ ਜੋ ਪਤਾ ਲੱਗੇ। ਜਿੱਥੋਂ ਤੁਹਾਨੂੰ ਸਹੀ ਲੱਗਦਾ ਭਰ ਸਕਦੇ ਹੋ, ਉੱਥੋਂ ਭਰਿਓ ਜੇ। ਭਰ ਲੂੰਗੇ ਆਰਾਮ ਨਾਲ? ਵਿਖਾ ਦਿਓ ਜੇ ਭਰ ਰਹੇ, ਆਵਾਜ਼ ਨੂੰ ਵਿਖਾ ਦਿਓ ਜੇ ਸੈਂਪਲ ਭਰ ਰਹੇ। ਜ਼ੂਮ ਕਰ ਲਓ ਨਾ ਤੁਸੀਂ ਥੋੜਾ ਜਿਹਾ, ਫੜਾਇਓ ਜੇ। ਇਹ ਟਰੀਟਡ ਪਾਣੀ ਹੈ ਜੀ, ਇਹ ਟਰੀਟਡ ਪਾਣੀ ਹੈ ਔਰ ਤੁਸੀਂ ਵੇਖ ਹੀ ਲਓਗੇ ਝੱਗ ਤੇ ਸਾਰਾ ਕੁਝ। ਇਹ ਉਧਰਲੇ ਪਾਸੇ ਤਿੰਨ ਚਾਰ ਪਾਈਪਾਂ ਨੇ, ਲੇਕਿਨ ਸਾਡੇ ਨਾਲ ਇਹ ਜਦੋਂ ਆਏ ਸੀ ਪਹਿਲਾਂ ਵੀ ਦੱਸਿਆ ਹੈ, ਇਹ ਤਿੰਨ ਚਾਰ ਪਾਈਪਾਂ ਜਿਹੜੀਆਂ ਉੱਥੇ ਨੇ ਉਹ ਬਿਨਾਂ ਟਰੀਟ ਕੀਤਿਆਂ ਪਾਣੀ ਪੈ ਰਿਹਾ ਵਿੱਚ। ਜੇ ਤੁਸੀਂ ਵੇਖੋਗੇ ਨਾ ਇਹਦੇ ਰੰਗ 'ਚ, ਇਹ ਉਧਰੋਂ ਜਿਹੜਾ ਆ ਰਿਹਾ ਉਹਦੇ ਰੰਗ 'ਚ, ਇਹ ਉਧਰੋਂ ਹੁੰਦਾ ਨਾ ਪਾਣੀ।
ਹਾਂਜੀ ਹਾਂ।
ਇਹ ਸਾਰਾ ਪਾਣੀ ਤੁਹਾਨੂੰ ਦੱਸ ਦਿਆਂ ਮੈਂ, ਧਿਆਨ ਨਾਲ ਸੁਣ ਲਓ। ਉਧਰਲੇ ਪਾਸਿਓਂ ਆ ਰਹੀ ਹੈ, ਇਹ ਹੰਸਲਾ ਨਦੀ ਸੀ, ਇਹ ਹੰਸਲਾ ਨਦੀ ਸੀ, ਇਤਿਹਾਸਕ ਨਦੀ।
ਹੰਸਲਾ ਨਦੀ।
ਇਹ ਉਹ ਨਦੀ ਹੈ ਜਿਹੜੀ ਠੰਡੇ ਬੁਰਜ ਦੇ ਥੱਲੇ ਦੀ ਜਾਂਦੀ ਹੈ। ਇਹ ਇਤਿਹਾਸਕ ਨਦੀ ਹੈ ਔਰ ਇਹਦਾ ਕੀ ਹਾਲ ਕੀਤਾ ਤੁਸੀਂ ਵੇਖ ਲਓ। ਉਧਰਲੇ ਉਹ ਪਾਸਿਓਂ ਪਾਣੀ ਜਿਹੜਾ ਆ ਰਿਹਾ ਉਹ ਜ਼ਿਆਦਾ ਗੰਦਾ ਹੈ। ਇਹ ਪਾਣੀ ਅਸੀਂ ਟਰੀਟਡ ਕੱਢਿਆ, ਇਹ ਟਰੀਟ ਕਰਕੇ ਆਉਂਦਾ ਜਿਹੜਾ ਉਹ ਹੈ। ਉਧਰਲੇ ਪਾਸੇ ਵਾਲਾ ਤਾਂ ਬੇਅੰਤ ਕਾਲਾ ਹੈ, ਉਹਦਾ ਵੀ ਇੱਕ ਸੈਂਪਲ ਤੁਹਾਨੂੰ ਭਰ ਕੇ ਵਿਖਾ ਦਿੰਨੇ ਆ ਉਧਰੋਂ। ਇਹ ਦੋਨੇ ਬੋਤਲਾਂ ਅਸੀਂ ਭੇਜਾਂਗੇ ਕਿ ਆਹ ਪਾਣੀ ਵੇਖ ਲਓ ਜਿੱਥੋਂ ਝੱਗ ਵੀ ਨਿਕਲ ਰਹੀ ਹੈ ਤੇ ਕੈਮੀਕਲ ਕਿੰਨਾ ਹੈ ਇਹਦੇ 'ਚ।
ਉਧਰੋਂ ਵੀ ਇੱਕ ਬੋਤਲ ਆਪਾਂ ਭਰ ਕੇ ਲੈ ਕੇ ਵਿਖਾ ਦਈਏ ਜਿੱਥੇ ਕਾਲਾ ਪਾਣੀ ਜ਼ਿਆਦਾ ਪਾ ਰਹੇ ਆ ਨਾ। ਆ ਜਾਓ ਜੀ, ਉਧਰ ਵਿਖਾ ਦਿੰਨੇ ਆ ਤੁਹਾਨੂੰ। ਆ ਜਾਓ, ਅੱਗੇ ਆ ਜਾਓ, ਤੁਹਾਨੂੰ ਉਧਰੋਂ ਵਿਖਾ ਦਿੰਨੇ ਆ ਕਿ ਕਿੰਨਾ ਕਾਲਾ ਪਾਣੀ ਇਹਦੇ ਵਿੱਚ ਪਾਇਆ ਜਾ ਰਿਹਾ।
ਫੜਾਇਓ ਕਿਸੇ
ਲੈ ਲਓ ਜ਼ਰਾ, ਇਹ ਕੋਲੇ ਰੱਖ ਲਓ। ਇੱਕ ਪਾਣੀ ਦੀ ਬੋਤਲ ਆਪਾਂ ਉਧਰੋਂ ਭਰ ਲਈਏ
ਨਹੀਂ ਲਿਆ ਕਰੀ ਲੋ।
ਜਿੱਥੇ ਜ਼ਿਆਦਾ ਕਾਲਾ ਨਿਕਲ ਰਿਹਾ ਹੈ। ਦੱਸੋ ਰਜਿੰਦਰ ਜੀ, ਕਿੱਥੋਂ ਭਰ ਸਕਦੇ ਆ?
ਹਾਂ, ਉਧਰੋਂ ਭਰ ਲੈਂਦੇ ਆ, ਨਾਲ ਹੀ ਜਾ ਕੇ ਭਰ ਲੈਂਦੇ।
ਹਾਂਜੀ, ਇੱਥੇ ਕਿੰਨੀਆਂ ਫੈਕਟਰੀਆਂ ਨੇ?
ਅਣਗਿਣਤ ਨੇ ਜੀ ਸਾਰੇ, ਗੋਬਿ- ਸਾਰੇ ਗੋਬਿੰਦਗੜ੍ਹ ਦਾ ਪਾਣੀ ਇੱਥੇ ਆਉਂਦਾ।
ਅਣਗਿਣਤ ਨੇ। ਇੱਧਰ ਦੀ ਚੱਲੀਏ ਜਾਂ ਉਧਰ ਦੀ?
ਇਧਰੋਂ ਭਰ ਹੋਈ
ਇੱਧਰੋਂ ਆ ਜਾਓ, ਇੱਧਰ ਆ ਜਾਓ ਯਾਰ। ਅੱਛਾ, ਤੇ ਇਹ ਸਾਰੀਆਂ ਫੈਕਟਰੀਆਂ, ਇਹ 'ਚ ਸਭ ਤੋਂ ਦੁੱਖ ਦੀ ਗੱਲ ਪਤਾ ਕੀ ਹੈ ਟਿਵਾਣਾ ਜੀ? ਜੀ। ਇਹ ਫੈਕਟਰੀਆਂ ਜੋ ਤੁਹਾਨੂੰ ਆ ਟਰੀਟਮੈਂਟ ਵਾਲਾ ਥੋੜਾ ਪਾਣੀ ਹੈ, ਫਿਰ ਬਹੁਤ ਸਾਰਾ ਬਿਨਾਂ ਟਰੀਟਮੈਂਟ ਤੋਂ ਪਾਣੀ ਆ, ਉੱਥੇ ਪਾਈਪਾਂ ਚੱਲ ਰਹੀਆਂ ਨੇ, ਤੁਹਾਨੂੰ ਵਿਖਾ ਦਿੰਨੇ ਆ। ਔਰ ਉਸ ਤੋਂ ਵੀ ਦੁੱਖ ਦੀ ਗੱਲ, ਸਾਰਾ ਪਾਣੀ ਵੀ ਨਹੀਂ ਪਾਇਆ ਜਾਂਦਾ, ਇਹਦੀ ਜ਼ਿਆਦਾ ਮਾਤਰਾ ਅੰਦਰ ਰਿਵਰਸ ਬੋਰ ਕਰਕੇ ਥੱਲੇ ਪਾ ਰਹੇ ਨੇ। ਉਹ ਥੱਲੇ ਪਾਉਣ ਨਾਲ ਆ ਨੇੜੇ ਤੇੜੇ ਦੇ ਜਿੰਨੇ ਪਿੰਡ ਨੇ, ਇਹਨਾਂ ਸਾਰੇ ਪਿੰਡਾਂ ਦਾ ਪਾਣੀ ਸੱਤਿਆਨਾਸ਼ ਹੋ ਚੁੱਕਿਆ ਔਰ ਦੂਰ ਤੱਕ ਅਸਰ ਜਾ ਰਿਹਾ। ਜਿਵੇਂ ਅਸੀਂ ਉਦਣ ਗਏ ਸੀ ਉਹ ਜਰ ਗੱਲ ਉਧਰਲੇ ਪਾਸੇ, ਇੰਨਾ ਹੀ ਫੈਕਟਰੀਆਂ ਦਾ ਅਸਰ ਉੱਥੋਂ ਤੱਕ ਪਹੁੰਚ ਗਿਆ। ਔਰ ਆ ਸਾਰੇ ਪਿੰਡਾਂ 'ਚ ਸਾਢੇ ਸੱਤ ਸੌ ਜਰਗ ਚ ਸਾਢੇ ਨੌ ਸੌ ਸੀ ਟੀਡੀਐਸ, ਔਰ ਟੀਡੀਐਸ ਡੇਢ ਸੌ ਤੋਂ ਉੱਤੇ ਮੀਨ ਖਤਰਨਾਕ। ਇਹ ਹਾਲ ਹੈ। ਦੱਸ ਦਿਓ ਜੇ ਕਿੱਥੋਂ ਜੋ ਲੈਣਾ ਆਪਾਂ ਪਾਣੀ।
ਉਹ ਸ- ਸਾਹਮਣੇ ਬੜਾ ਹਿੰਮਤ, ਹਾਂ, ਹਿੰਮਤ ਨਾਲ ਤੁਰ ਲਓ।
ਉਸ ਜਗ੍ਹਾ ਤੋਂ? ਅੱਛਾ ਅੱਛਾ, ਇੱਥੋਂ ਵੀ ਮਿਲ।
ਨਹੀਂ ਉਹ ਨਹੀਂ, ਉੱਥੋਂ ਭਰ ਲਓ
ਨਹੀਂ ਨਹੀਂ, ਜਿੱਥੋਂ ਇਹ ਪਾਈਪਾਂ ਪਾਉਂਦੇ ਨੇ ਕਾਲਾ ਪਾਣੀ। ਆਹ ਵੇਖ ਲਓ ਤੁਸੀਂ, ਇੱਧਰ ਵੇਖੋਗੇ ਨਾ ਟਿਵਾਣਾ ਜੀ, ਇਹ ਕਾਲਾ ਪਾਣੀ ਜ਼ਿਆਦਾ ਹੈ।
ਤਾਂ ਬਹੁਤ ਇਹਨਾਂ ਨੇ ਕਈ ਪਾਈਪਾਂ ਪਾਈਆਂ ਹੋਈਆਂ ਨੇ ਇੱਥੇ,
ਜੋ ਤੁਸੀਂ ਇੱਥੇ ਵੇਖੋਗੇ ਨਾ ਉਹਦੇ ਮੁਕਾਬਲੇ ਇਹ ਤੁਹਾਨੂੰ ਵਿਖਾ ਦਿੰਨੇ ਆ ਅਸੀਂ,
ਉਹ ਸਰੇਆਮ ਹੀ ਪੈ ਰਿਹਾ ਜੀ, ਇੱਕ ਜਗ੍ਹਾ ਨਾਲ ਹੀ ਹੈ।
ਔਰ ਉਹ ਬਿਨਾਂ ਟਰੀਟਮੈਂਟ ਕੀਤੇ ਹੈ ਜੀ।
ਇਹਨਾਂ ਨੂੰ ਟ-
ਇੱਥੇ ਜਿਵੇਂ ਜਿਵੇਂ ਆਪਾਂ ਇੱਧਰ ਵੱਧ ਰਹੇ ਹਾਂ, ਸਮੈਲ ਵੱਧਦੀ ਜਾ ਰਹੀ ਹੈ। ਇਹ ਬਿਨਾਂ ਟਰੀਟ ਤੋਂ।
ਟਿਵਾਣਾ ਸਾਹਿਬ, ਇਹਨਾਂ ਨੂੰ, ਮਾਨ ਸਾਹਿਬ, ਇਹਨਾਂ ਨੂੰ ਮੈਂ ਲਿਖਤੀ ਤੌਰ ਤੇ ਬਹੁਤ ਸ਼ਿਕਾਇਤਾਂ ਕਰ ਚੁੱਕਿਆ, ਪੋਲਿਊਸ਼ਨ ਬੋਰਡ ਨੂੰ ਵੀ, ਨੈ- ਨੈਸ਼ਨਲ ਗ੍ਰੀਨ ਟ੍ਰਿਬਿਊਨਲ ਨੂੰ ਵੀ, ਜ਼ਿਲ੍ਹਾ ਪ੍ਰਸ਼ਾਸਨ ਨੂੰ ਵੀ ਬਹੁਤ ਲਿਖਤੀ ਸ਼ਿਕਾਇਤਾਂ ਕਰਤੀਆਂ ਵੀ ਟਰੀਟਮੈਂਟ ਪਲਾਂਟ ਲੱਗਿਆ ਹੋਇਆ, ਫਿਰ ਵੀ ਪਾਣੀ ਗੰਦਾ ਪੈ ਰਿਹਾ।
ਹੂੰ
ਕੋਈ ਸੁਣਵਾਈ ਨਹੀਂ ਹੋਈ। ਜ਼ਿਲ੍ਹਾ ਪ੍ਰਸ਼ਾਸਨ ਦਾ ਬੁਰਾ ਹਾਲ ਆ, ਕੋਈ ਸੁਣਦਾ ਹੀ ਨਹੀਂ ਹੈਗਾ, ਫਾਰਮੈਲਿਟੀ ਕਰਦੇ ਨੇ।
ਨਹੀਂ, ਆਪਾਂ ਜ਼ਿਲ੍ਹਾ ਨਹੀਂ, ਹੁਣ ਆਪਾਂ ਭੇਜਾਂਗੇ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਨੂੰ ਔਰ ਮੁੱਖ ਮੰਤਰੀ ਨੂੰ ਔਰ ਜਿਹੜਾ ਆਪਣਾ ਨੈਸ਼ਨਲ ਐਨਵਾਇਰਮੈਂਟ ਮਿਨਿਸਟਰੀ ਆ ਉਹਨੂੰ।
ਹਾਂਜੀ, ਠੀਕ ਹੈ
ਨੈਸ਼ਨਲ ਐਨਵਾਇਰਮੈਂਟ ਮਿਨਿਸਟਰੀ ਨੂੰ ਇਸ ਲਈ ਭੇਜਣਾ ਹੈ ਕਿਉਂਕਿ ਉੱਥੇ ਪਰਮਿਸ਼ਨ ਲੈਂਦੇ ਨੇ ਕਿ ਅਸੀਂ ਟਰੀਟਡ ਪਾਣੀ ਵੀ, ਇਹ ਗੱਲ ਸੁਣਿਓ ਜੇ ਧਿਆਨ ਨਾਲ Tiwana ਜੀ, ਟਰੀਟਡ ਪਾਣੀ ਵੀ ਇਹ ਪਾ ਨਹੀਂ ਸਕਦੇ ਦਰਿਆ 'ਚ ਜਾਂ ਨਦੀ 'ਚ।
ਜੀ। ਹੂੰ ਹੂੰ ਹਾਂਜੀ, ਇਹ ਤਾਂ ਐਕਟ ਉੱਨੀ ਸੌ ਚੁਹੱਤਰ ਦੀ ਸ਼ਰੇਆਮ ਉਲੰਘਣਾ।
ਔਰ ਉਹ ਜਿੱਥੇ ਆਪਾਂ ਬੋਤਲ ਪਾਣੀ ਦੀ ਆਪਣੇ ਕੋਲੇ ਆ ਕੱਢ ਕੇ ਲਏ, ਉਹ ਟਰੀਟਡ ਪਾਣੀ ਪਾ ਰਹੇ ਨੇ। ਹੁਣ ਤੁਹਾਨੂੰ ਵਿਖਾਵਾਂਗੇ ਜਿਹੜਾ ਗੈਰ ਟਰੀਟਡ ਪਾਣੀ ਪੈ ਰਿਹਾ ਵਿੱਚ, ਔਰ ਉਸ ਤੋਂ ਬਾਅਦ ਇਹ ਫੈਕਟਰੀਆਂ ਦੇ ਅੰਦਰ ਰਿਵਰਸ ਬੋਰ ਕਰਕੇ ਜਿਹੜਾ ਥੱਲੇ ਪੈ ਰਿਹਾ, ਉਹ ਬਾਅਦ ਦੀ ਗੱਲ ਹੈ, ਉਹ ਤਾਂ ਇਹ ਪਤਾ ਹੀ ਨਹੀਂ ਲੱਗਣ ਦਿੰਦੇ। ਇਧਰੋਂ ਕੱਢਣਾ ਹੈ?
ਆ ਜੀ ਨਾਲਿਆ
ਆ ਜਾਓ, ਆ ਜਾਓ, ਇੱਥੇ ਕੱਢਦੇ ਆ ਤੁਹਾਨੂੰ।
ਪਾਣੀ ਦੀ ਆਹ ਬੋਤਲ ਚੱਕ
ਆ ਜਾਓ ਕਿ ਦੂਜੀ ਬੋਤਲ ਹੈ, ਵੱਡੀ ਬੋਤਲ ਹੈ ਨਹੀਂ, ਇੱਕ ਹੋਰ ਸੀਗੀ ਵੱਡੀ ਬੋਤਲ ਆਪਣੇ ਕੋਲੇ। ਚਲੋ ਕੋਈ ਨਹੀਂ, ਇਹਦੇ ਚ ਕੱਢੋ। ਆ ਜਾਓ ਫਿਰ ਇੱਧਰ ਦੀ, ਅੱਗੇ ਦੀ ਜੀ।
ਆ ਨਾਲੇ
ਓਕੇ ਓਕੇ ਓਕੇ, ਕੋਈ ਨਹੀਂ।
ਇਹਨਾਂ ਨੇ ਲੁੱਕ ਲੁੱਕ ਕੇ
ਇਹ ਇਹ ਅਸੀਂ ਆਏ ਹੈਗੇ ਆ ਇਧਰੋਂ, ਫਤਿਹਗੜ੍ਹ ਸਾਹਿਬ ਹੈ, ਫਤਿਹਗੜ੍ਹ ਸਾਹਿਬ ਤੋਂ ਅੱਗੇ ਕੁਝ ਦਸ ਕਿਲੋਮੀਟਰ ਆ ਕੇ ਇਹ ਫਤਿਹਪੁਰ ਪਿੰਡ ਹੈ ਇਧਰਲੇ ਪਾਸੇ।
ਆ ਇੱਥੋਂ ਇਹਨਾਂ ਨੇ ਪੈਪ ਪਾਇਆ ਵਾ ਜੀ ਡਾਇਰੈਕਟ ਲਾ ਰਹੇ
ਅੱਛਾ, ਆਹ ਵਿਖਾ ਦਿਓ ਜੇ ਮਾੜਾ ਜਿਹਾ, ਵੇਖੋ ਕਿੰਨਾ ਗੰਦਾ ਪਾਣੀ ਆਹ ਪਾਣੀ ਪੈ ਰਿਹਾ ਇਧਰਲੇ ਪਾਸੇ। ਅੱਗੇ ਵੇਖ ਲਓ ਕਿਵੇਂ ਹੈ,
ਆ। ਆ ਹੁਣ ਆਪਾਂ ਨੂੰ ਦੇਖ ਕੇ ਇਹਨਾਂ ਨੇ ਬੰਦ ਕਰਤਾ, ਇੱਥੋਂ ਡਾਇਰੈਕਟ ਹੀ ਪੈ ਰਿਹਾ ਆ ਪਾਣੀ ਨਾ।
ਇੱਥੋਂ ਡਾਇਰੈਕਟ ਪੈਂਦਾ।
ਇਹਨਾਂ ਨੇ ਇੱਥੋਂ ਆ ਪਾਈਪ ਪਾਇਆ ਹੋਇਆ ਉੱਥੇ,
ਆਹ ਵੇਖੋ ਜੀ, ਆਹ
ਹੂੰ, ਉਹ
ਉੱਥੋਂ ਡਾਇਰੈਕਟ ਹੀ ਪੈ
ਪਾਈਪ
ਹੈਗੇ ਨੇ।
ਰਿਹਾ ਆ ਇੱਥੋਂ।
ਵਾਲਾ ਪਾਣੀ ਪੈਂਦਾ ਜਿਹੜਾ ਇੱਥੇ। ਉਹ ਪਾਈਪ ਵਿਖਾਓ ਉਧਰ, ਉਹ ਸਾਹਮਣੇ, ਉਹ ਵੇਖਿਓ ਜੇ ਜ਼ੂਮ ਕਰਕੇ ਵਿਖਾਇਓ ਜੇ, ਉਹ ਪਾਈਪ, ਉਹ ਸਾਹਮਣੇ ਪਾਈਪ ਹੈ।
ਘਰੋਂ ਭਰ ਲਾ ਦੇ, ਤੁਹਾਡੇ ਭਰੇ ਜਾਣਾ।
ਉਹ ਪਾਈਪ ਦੇ ਕੋਲੇ ਜਾ ਕੇ ਇੱਕ ਜਣਾ ਫੜ ਭਰ ਲਓ ਜਰਾ, ਉਹ ਉੱਥੇ ਜਾ ਕੇ ਭਰ ਲਓ, ਉੱਥੋਂ ਦੀ ਉੱਤਰ ਕੇ।
ਪੰਡਾ ਜੀ ਭਰਿਓ ਕਿੱਥੇ ਆ?
ਦੋ ਪਾਈਪ ਨੇ ਜੀ, ਇੱਕ ਇਹ ਵੀ ਆ, ਇੱਕ ਉਹ ਸੀਗਾ ਇੱਕ।
ਉਹ ਵੇਖੋ ਇੱਕ ਪਾਈਪ, ਇੱਕ ਇਹ ਛੋਟੀ ਪਾਈਪ ਨਾ, ਇੱਕ ਉਹ ਵੱਡੀ ਪਾਈਪ ਆ ਉਹ ਸਾਹਮਣੇ।
ਹਾਂਜੀ ਹਾਂਜੀ ਜੀ।
ਇਹ ਛੁਪਾ ਕੇ ਰੱਖਦੇ ਨੇ ਇੱਥੇ, ਵੇਖ ਲਓ ਜੇ। ਇਹ ਜਿਹੜੇ ਆ ਨਾ, ਉਹ ਜਿਹੜੀਆਂ ਉੱਤੇ ਝਾੜੀਆਂ ਜੀਆਂ ਲਾਈਆਂ ਨਾ,
ਕੱਲਾ ਉਹ ਨਹੀਂ ਜੀ, ਪੂਰੇ ਪਾਈਪ ਹੈ
ਹੂੰ ਹੂੰ ਹੂੰ
ਆਹ ਵੇ, ਆਹ ਵੇ ਥੱਲੇ ਵੀ ਹੈ। ਆਹ ਵੇਖੋ ਇੱਥੇ ਬੋਤਲਾਂ ਪਈਆਂ।
ਆ, ਉਰੇ ਵੀ ਪਾਈਪ ਹੈ, ਇੱਕ ਉਹ ਹੈ। ਇਹਨਾਂ ਨੇ ਉੱਥੋਂ ਹੀ ਅੰਦਰੋਂ ਦੋ ਪਾ ਲਏ, ਜਦੋਂ ਜੀ ਕਰਦਾ ਇਹਨੂੰ ਖੋਲ ਦਿੰਦੇ ਨੇ, ਜੇ ਰੌਲਾ ਪਾਉਂਦੇ ਆ ਫਿਰ ਉਹਨੂੰ
ਹੁਣ ਇਹ ਕੀ ਹੁੰਦਾ ਇਹਦਾ ਤੁਹਾਨੂੰ ਦੱਸ ਦਈਏ। ਇਹ ਰਾਤ ਇਹਨਾਂ ਦੀ ਬਾਂਹ ਫੜ ਲਿਓ ਜੇ ਉੱਤੋਂ ਜ਼ਰਾ। ਰਾਤ ਨੂੰ ਇਹ ਛੱਡਦੇ ਨੇ ਪੂਰਾ ਪਾਣੀ ਰਾਤ ਨੂੰ। ਉਹ ਵੇ ਉਧਰ ਵਿਖਾਇਓ ਜੇ, ਉਧਰ ਪਾਣੀ ਭਰ ਰਹੇ ਨੇ, ਆਰਾਮ ਨਾਲ ਜ਼ੂਮ ਕਰਕੇ ਵਿਖਾ ਦਿਓ। ਭਰ ਲਓ, ਭਰ ਲਓ, ਤਾਂ ਨੂੰ ਚੱਕ ਕੇ ਵਿਖਾ ਦਿਓ ਮਾੜਾ ਜਿਹਾ। ਉਹ ਪਾਈਪ ਹੈ ਇੱਕ, ਇਹਦੇ ਨਾਲ ਹੱਥ ਕਰ ਦਿਓ, ਇਧਰਲੀ ਪਾਈਪ ਵੱਲ ਉਹ ਆਹ ਵੀ ਵੇਖੋ,
ਆ ਪੰਡ ਦਾ ਆ ਮੈਨੂੰ ਫੜਾ ਲੈ, ਉੱਥੋਂ ਭਰ
ਦਿਖ ਰਹੀ ਹੈ ਜੀ।
ਉਹ ਪਾਈਪ ਔਰ ਇੱਕ ਉਧਰ ਪਾਈਪ ਹੈ।
ਆ ਤੇਰੇ ਚ ਹੈ ਨਹੀਂ, ਆ ਦੇਖ, ਬਾਅਦ ਚ ਲਾ ਲਾਂਗੇ ਢੱਕਣ।
ਇਹਦੇ ਵਿੱਚੋਂ ਭਰ ਰਹੇ ਹੋ ਪਾਈਪ ਦਿਓ, ਭਰ ਲਓ, ਭਰ ਲਓ ਇਹਦੇ ਵਿੱਚੋਂ।
ਹਾਂਜੀ,
ਉਹ ਪਾਈਪ ਦੇ ਵਿੱਚੋਂ ਭਰ ਰਹੇ, ਵਿਖਾ ਦਿਓ ਉਧਰ ਜਰਾ।
ਜ਼ੂਮ ਕਰਕੇ ਦਿਖਾ ਦਿਓ।
ਪਾਈਪ ਦੇ ਵਿੱਚ ਆ ਉਹ, ਕੱਢ ਲਓ ਬਾਹਰ ਇਹਨੂੰ। ਬਾਜੋ ਜੀ।
ਇਹ ਅਸੀਂ ਥਾਂ ਥਾਂ ਤੇ ਜਾ ਕੇ ਕਿਉਂ ਕਹਿ ਰਹੇ ਹਾਂ ਕਿ ਇਹ ਜਿਹੜੇ ਪੰਜਾਬ ਵਾਲੇ ਨੇ, ਜਿੰਨੇ ਰਹਿ ਰਹੇ ਨੇ, ਇਹਨਾਂ ਦਾ ਕਸੂਰ ਕੀ ਹੈ? ਇਹਨਾਂ ਨੂੰ ਗੰਦਾ ਪਾਣੀ ਦਿੱਤਾ ਜਾ ਰਿਹਾ, ਇਹਨਾਂ ਦੀ ਫੈਕਟਰੀ, ਇਹਨਾਂ ਦਾ ਕੰਮ ਚੱਲ ਰਿਹਾ, ਇਹਨਾਂ ਬੰਦਿਆਂ ਦਾ ਕਸੂਰ ਕੀ ਹੈ? ਇਹਨਾਂ ਨੂੰ ਬਿਮਾਰ ਕਰੋ ਤੁਸੀਂ। ਕੀ ਇਹ ਹੈ ਵੀ ਇੱਥੇ ਇੰਡਸਟਰੀ, ਦੁਨੀਆ 'ਚ ਇੰਡਸਟਰੀ ਹੈ ਨਹੀਂ ਕਿ ਦੁਨੀਆ ਦੀਆਂ ਹਿਸਟੋਰੀਕਲ ਨਦੀਆਂ ਦਾ ਆਹ ਹਾਲ ਹੈ? ਜਾਂ ਜੋ ਅਸੀਂ ਬਾਕੀ ਥਾਵਾਂ ਤੇ ਜਾ ਜਾ ਕੇ ਵੇਖ ਰਹੇ ਹਾਂ ਪੰਜਾਬ ਦੇ ਹਰ ਹਿੱਸੇ 'ਚ, ਅਸੀਂ ਇੱਕੋ ਗੱਲ ਕਹਿ ਕੇ ਨਿਕਲੇ ਸੀ ਕਿ ਦੋ ਹਜ਼ਾਰ ਸੈਂਟਰ ਨੇ, ਦੋ ਹਜ਼ਾਰ ਸੈਂਟਰ, ਉਹਨਾਂ ਦੋ ਹਜ਼ਾਰਾਂ ਦੇ ਵਿੱਚ ਸਾਰਿਆਂ ਨੂੰ ਗਿਣ ਲਿਓ ਜੇ, ਜਿਹੜੇ ਸਰਫੇਸ ਦਾ ਮੀਨ ਉਤਲਾ ਪਾਣੀ ਤੇ ਥੱਲੜਾ ਪਾਣੀ ਧਰਤੀ ਦਾ, ਉਹਨੂੰ ਗੰਦਾ ਕਰ ਰਹੇ ਨੇ। ਇਹ ਕਿੰਨਾ ਚਿਰ ਹੋ ਗਿਆ ਜੀ ਇਹਨਾਂ ਫੈਕਟਰੀਆਂ ਨੂੰ?
ਚਾਲੀ ਪੰਤਾਲੀ ਸਾਲ ਹੋ ਗਏ, ਚਾਲੀ ਪੰਤਾਲੀ ਸਾਲ ਦੇ ਹੀ ਲੱਗੇ ਹੋਏ ਆ ਵੀ ਇਹ ਗਲਤ ਕੰਮ।
ਚਾਲੀ ਪੰਤਾਲੀ ਸਾਲ ਲੱਗੇ ਹੋਏ ਵੀ ਇਹਨੂੰ ਗਲਤ ਹੋ ਰਿਹਾ।
ਹਾਂ, ਆਹ ਟਰੀਟਮੈਂਟ ਪਲਾਂਟ ਲਾਤਾ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਦੇ ਹੁਕਮਾਂ ਤੇ। ਇਹ ਵੀ ਇੱਕ ਚਿੱਟਾ ਹਾਥੀ ਆ, ਉਧਰਲੇ ਪਾਸੇ ਇਹਨੇ ਟਰੀਟ ਕਰਿਆ ਵਾ, ਇੱਧਰ ਨੂੰ ਡਾਇਰੈਕਟ ਚੱਲਦਾ।
ਸਮਝ ਗਏ ਨਾ ਤੁਸੀਂ ਜੀ?
ਸਾਡੇ ਕੋਲ ਵੀਡੀਓ ਪਈਆਂ ਨੇ, ਡੀਸੀ ਨੂੰ, ਪੰਜਾਬ ਪੋਲਿਊਸ਼ਨ ਬੋਰਡ ਦੇ ਚੇਅਰਮੈਨ ਨੂੰ ਬਕਾਇਦਾ ਵੀਡੀਓ ਬਣਾ ਕੇ ਭੇਜ ਰਹੇ ਆ। ਮਹੀਨੇ 'ਚ ਦੋ ਦੋ ਤਿੰਨ ਤਿੰਨ ਵਾਰੀ, ਕੋਈ ਸੁਣਵਾਈ ਨਹੀਂ ਹੋ ਰਹੀ।
ਪੈਸਾ ਲਾਤਾ ਪਾਣੀ ਦੀ ਵਜ੍ਹਾ ਨਾਲ।
ਇਹਦੀ ਪਾਣੀ ਦੀ ਵਜ੍ਹਾ ਨਾਲ
ਕੀ ਬਿਮਾਰੀ ਕੀ ਹੋਈ ਹੈ ਜੀ?
ਹਾਂ, ਉਹ ਤੇ ਹਾਂ ਲੈ ਚਲੋ, ਉਹ ਤੇ ਅੱਜ ਲੈ ਕੇ ਗਏ ਉਹਦੀ
ਟੀਬੀ, ਗੁਰਦੇ ਖਰਾਬ ਹੋਈ ਜਾਂਦੇ,
ਹਾਂਜੀ,
ਫੋਟੋ।
ਟੀਵੀ ਕਹੀ ਗਿਆ, ਟੀਵੀ ਤਾਂ ਹੈ ਹੀ ਨਹੀਂ ਹੈਗੀ।
ਹਾਂ,
ਰਜਿੰਦਰ ਵਾਲਿਆਂ ਨੇ ਵੀ ਨਹੀਂ ਦੇਖਿਆ ਵੀ ਟੀਵੀ ਆ ਜਾਂ
ਗੁਰਦੇ ਖਰਾਬ ਹੋਈ ਜਾਂਦੇ ਨੇ। ਜਦ ਚਾਰ ਪੰਜ ਬੰਦੇ
ਗੁਰਦੇ ਖਰਾਬ ਹੋਈ ਜਾਂਦੇ।
ਹੁਣ ਪਿਆ ਏ।
ਨੌਜਵਾਨ ਮੁੰਡੇ ਗੁਰਦੇ ਖਰਾਬ ਹੋਣ ਕਰਕੇ ਮਰ ਗਏ। ਚਾਰ ਪੰਜ ਨੌਜਵਾਨ ਮੁੰਡੇ ਐਨ, ਇੱਕ ਤਾਂ ਕੰਬਾਈਨ ਚਲਾਉਂਦਾ ਸੀ, ਦੂਜਾ ਖੇਤੀ ਕਰਦਾ ਸੀ, ਤੀਜਾ ਵੀ ਖੇਤੀ ਕਰਦਾ ਸੀ। ਇਹਦੇ ਵੀ ਛੋਟੇ ਛੋਟੇ ਬੱਚੇ ਨੇ, ਇਹ ਵੀ ਜ਼ਿੰਦਗੀ ਮੌਤ ਨਾਲ ਜੂਝ ਰਹੇ ਅਫਸਰ।
ਥੋੜੀ ਜਿਹੀ
ਇੱਕ ਨਾ ਟਿਵਾਣਾ ਸਾਹਿਬ, ਇੱਕ ਬਹੁਤ ਵੱਡੀ ਗੱਲ ਹੋ ਰਹੀ ਹੈ। ਹਰ ਬੰਦਾ ਕਹਿ ਦਿੰਦਾ ਜੀ ਆਹ ਇੰਡਸਟਰੀ ਚਾਹੀਦੀ ਹੈ। ਮੈਨੂੰ ਦੱਸੋ ਲੈ ਵੀ ਇਸ ਇੰਡਸਟਰੀ ਦੇ ਤਾਂ ਪੱਚੀ ਆਲਟਰਨੇਟਿਵ ਨੇ। ਆ ਜਿਨ੍ਹਾਂ ਦੀ ਗੱਲ ਕਰ ਰਹੇ ਹੋ, ਉਸ ਬੱਚੇ ਦੀ ਜ਼ਿੰਦਗੀ ਦਾ ਆਲਟਰਨੇਟਿਵ ਹੈਗਾ, ਆ ਪਾਣੀ ਦਾ ਆਲਟਰਨੇਟਿਵ ਹੈਗਾ। ਇੱਕ ਹੋਰ ਬੜੀ ਗੱਲ ਕੀਤੀ ਜਾਂਦੀ ਜੀ, ਆ ਮੋਟਰਾਂ ਲਾ ਲੈਂਦੇ ਨੇ ਕਿਸਾਨ, ਤੇ ਮੈਂ ਨਾ ਗਲਤ ਹੈ, ਪਰ ਜਿਹੜੀ ਇੰਡਸਟਰੀ ਅਸੀਂ ਬੁੱਢੇ ਨਾਲੇ ਦੀ ਸਟਰਗਲ ਕੀਤੀ ਸੀ ਪੂਰੀ, ਕੱਲੇ ਬੁੱਢੇ ਨਾਲੇ 'ਚ ਸੱਠ ਕਰੋੜ ਲੀਟਰ ਪਾਣੀ ਆਉਂਦਾ ਰੋਜ਼ ਗੰਦਾ ਹੋ ਕੇ, ਤੇ ਜਾ ਕੇ ਸਤਲੁਜ ਚ ਪਾ ਦਿੰਦੇ ਨੇ, ਤੇ ਕੱਢਿਆ ਪਤਾ ਕਿੰਨਾ ਜਾਂਦਾ? ਇੱਕ ਸੌ ਅੱਸੀ ਕਰੋੜ ਲੀਟਰ, ਡੇਢ ਸੌ ਤੋਂ ਉੱਤੇ ਕਰੋੜ ਲੀਟਰ ਤੁਸੀਂ ਕਹਿ ਲਓ ਕੱਲੇ ਬੁੱਢੇ ਨਾਲੇ 'ਚ ਥੱਲਿਓਂ ਕੱਢਿਆ ਜਾਂਦਾ, ਤੇ ਫਿਰ ਟਰੀਟ ਕਰਕੇ ਸੋ ਕਾਲ ਟਰੀਟ ਕਾਲਾ ਪਾਣੀ ਸੱਠ ਕਰੋੜ ਲੀਟਰ ਉਹ ਪਾ ਦਿੰਦੇ ਨੇ ਤੇ ਜਾ ਕੇ ਸਤਲੁਜ ਚ ਪੈਂਦਾ। ਹੁਣ ਤੁਸੀਂ ਇਹਨਾਂ ਫੈਕਟਰੀਆਂ ਨੂੰ ਗਿਣ ਲਓ, ਤੇ ਬਾਕੀ ਹੈ ਜਿਹੜੀਆਂ ਤੁਹਾਡੇ ਵਾਲੀ ਮਾਧਵ ਵਾਲਾ ਜਿਹਦਾ ਰੌਲਾ ਪਿਆ, ਜੀਰੇ ਵਾਲੀ, ਉਹ ਨਸਾੜੇ ਵਾਲੀ, ਡਰੇਨ ਵਾਲੀ, ਸੰਘਿਆਂ ਵਾਲੀ, ਮਤਲਬ ਗਿਣ ਕੇ ਵੇਖੋ ਕਿੰਨੀਆਂ ਨੇ। ਇਹ ਜਿਹੜੀ ਅਸੀਂ ਗਏ ਸੀ ਉੱਥੇ ਹਮੀਰਾ ਰੂੜਿਆਂ ਵਾਲੀ ਵਾਲੀ, ਇਹ ਦੋ ਹਜ਼ਾਰ ਸੈਂਟਰ ਨੇ, ਤਾਂ ਕਿੰਨੇ ਅਰਬੀ ਨਹੀਂ ਬਲਕਿ ਖਰਬ ਲੀਟਰ ਪਾਣੀ ਨਿੱਤ ਕੱਢਿਆ ਜਾਂਦਾ ਥੱਲਿਓਂ, ਤੇ ਪਾਣੀ ਖਤਮ ਨਹੀਂ ਹੋਊਗਾ।
ਇਹ ਪੂਰੀ ਯੂ ਆਪਣੀ ਨਾਸਾ ਦੀ ਸਟੱਡੀ ਹੈ ਕਿ ਸਭ ਤੋਂ ਜਲਦੀ ਅਗਰ ਕਿਤੇ ਪਾਣੀ ਥੱਲੇ ਖਤਮ ਹੋ ਰਿਹਾ ਤਾਂ ਉਹ ਪੰਜਾਬ ਹੈ ਔਰ ਥੋੜਾ ਜਿਹਾ ਹਿੱਸਾ ਹਰਿਆਣੇ ਦਾ ਹੈ।
ਜੀ
ਇੰਨਾ ਪਾਣੀ ਥੱਲਿਓਂ ਕੱਢੂਗੇ ਤਾਂ ਇਹਨਾਂ ਦੀ ਆ ਸਾਰਾ ਕੁਝ ਬੰਜਰ ਕਰ ਦਿਓਗੇ।
ਜੀ।
ਮੈਂ ਰਿਹਾ ਮਹਾਰਾਸ਼ਟਰ ਚ, ਮੈਂ ਵੇਖਿਆ, ਮੱਧ ਪ੍ਰਦੇਸ਼ ਚ ਵੀ ਵੇਖਿਆ, ਬੀਬੀਆਂ ਨਾ ਜੀ ਬਾਲਟੀ ਭਰ ਕੇ ਮਤਲਬ ਦਸ ਦਸ ਵੀਹ ਵੀਹ ਕਿਲੋਮੀਟਰ ਦੂਰੋਂ ਖੂਹ ਦੇ ਉੱਤੇ ਲਾਈਨ ਲਾ ਕੇ ਖੜਦੀਆਂ ਨੇ, ਫਿਰ ਅੱਧੀ ਬਾਲਟੀ ਭਰ ਕੇ ਲੈ ਕੇ ਆਉਂਦੀਆਂ ਨੇ। ਪਾਣੀ ਮਿਲਦਾ ਹੀ ਨਹੀਂ ਜ਼ਿਆਦਾ। ਕੀ ਨਹਾਉਣਗੇ, ਕੀ ਬਣਾਉਣਗੇ, ਕੀ ਕਰਨਗੇ ਓਨੇ ਕੁ ਪਾਣੀ ਦਾ? ਔਰ ਮੈਨੂੰ ਕਹਿੰਦੇ ਹੁੰਦੇ ਨਾ, ਬਦਕਿਸਮਤੀ ਨਾਲ ਜੇ ਅਸੀਂ ਐਂ ਹੀ ਕਰਦੇ ਰਹੇ ਤੇ ਇਹਨਾਂ ਤੇ ਸਾਰਿਆਂ ਤੇ ਲਗਾਮ ਨਾ ਆਪ ਦਿੱਤੀ ਤੇ ਆਪਦੇ ਆਪ ਤੇ, ਤਾਂ ਸਾਡੇ ਪੰਜਾਬ ਨਾਲ ਉਹ ਹੋਣ ਜਾ ਰਿਹਾ ਪੰਦਰਾਂ ਸਾਲ ਬਾਅਦ।
ਜੀ।
ਇਹ ਫਤਿਹਪੁਰ ਸਾਹਿਬ ਤੋਂ ਸਰਪੰਚ ਨੇ, ਇਹ ਮੈਂਬਰ ਨੇ, ਮਤਲਬ ਮੈਂਬਰ ਪੰਚਾਇਤ ਨੇ।
ਇਹ ਮੈਂਬਰ ਪੰਚਾਇਤ
ਇਹਨਾਂ ਨੇ ਹੀ ਦੱਸੀ ਹੁਣ ਗੱਲ। ਜਿਹੜਾ ਇਹਨਾਂ ਦੇ ਲੜਕਾ, ਲੜਕੇ ਦਾ ਨਾਂ ਕੀ ਹੈ ਜੀ?
ਸ਼ਿੰਗਾਰਾ ਸਿੰਘ।
ਸ਼ਿੰਗਾਰਾ ਸਿੰਘ ਹੈ ਜਿਹੜਾ। ਇਸੇ ਹੋਰ ਕਿੰਨੇ ਬੰਦੇ ਪਏ ਤੁਹਾਡੇ ਇਸੇ ਤਰ੍ਹਾਂ ਦੇ ਮਰੀਜ਼ ਨੇ?
ਚਾਰ ਬੰਦੇ ਤਾਂ ਗੁਰਦੇ ਫੇਲ ਹੋਣ ਕਰਕੇ ਮਰ ਗਏ ਵਿਚਾਰੇ।
ਔਰ ਉਹਨਾਂ ਨੇ ਦੱਸਿਆ ਲਈ ਪਾਣੀ ਖਰਾਬ ਹੈ?
ਪਤਾ ਹੀ ਹੈ ਜੀ ਹੁਣ ਸਾਰੇ ਪਿੰਡ ਨੂੰ, ਪਰ ਪ੍ਰਸ਼ਾਸਨ ਨਹੀਂ ਸੁਣ ਰਿਹਾ, ਸੁਣਵਾਈ ਨਹੀਂ ਹੋ ਰਹੀ, ਸੁਣਵਾਈ ਨਹੀਂ ਹੋ ਰਹੀ ਜੀ ਕੋਈ।
ਕੀ ਕਹਿੰਦੇ ਪ੍ਰਸ਼ਾਸਨ ਵਾਲੇ? ਨਹੀਂ ਫੇਰ ਵੀ ਆਹ ਤੇ ਜਿਹੜਾ ਐਮਐਲਏ ਤੁਹਾਡੇ, ਜਿਹੜੀ ਕਨਸਟੀਟਿਊਂਸੀ ਤੁਹਾਡੀ,
ਹਲਕਾ ਸਰਹੰਦ ਹੈ ਜੀ ਸਾਡਾ।
ਤੇ ਸਰਹੰਦ ਵਾਲੇ ਐਮਐਲਏ ਨੂੰ ਜਦੋਂ ਕਿਤੇ ਪੁੱਛਿਆ ਤੁਸੀਂ ਲੈ ਵੀ ਆ ਸਾਡੇ ਖਰਾਬ ਹੈ, ਕੀ ਆਂਦਾ ਫਿਰ?
ਉਹ ਤਾਂ ਸਾਡੇ ਨਾਲ ਗੁੱਸੇ ਹੋ ਰਿਹਾ ਵੀ ਤੂੰ ਅਮਿਤੋਜ ਮਾਨ ਤੇ ਲੱਖੇ ਉਹਨਾਂ ਨੂੰ ਕਿਉਂ ਬੁਲਾਉਣਾ, ਵੀ ਉਹ ਕਿਉਂ ਮੁੱਦਾ ਚੱਕਦੇ ਨੇ ਇਹ, ਤੁਸੀਂ ਸਰਕਾਰ ਦੀ ਬਦਨਾਮੀ ਕਰ ਰਹੇ ਹੋ।
ਇੱਕ ਤੁਸੀਂ ਦੱਸੋ ਲਈ
ਸਾਡੀ ਬਦ ਸਾਡੀ ਬਦਕਿਸਮਤੀ ਆ, ਥੱਲੇ ਵਾਲਾ ਪਾਣੀ ਹੈ ਜਿਹੜਾ ਉਹ ਗੰਧਲਾ ਹੋ ਰਿਹਾ। ਆਹ ਫੈਕਟਰੀਆਂ ਚੱਲਦੀਆਂ ਨੇ, ਇਹਨਾਂ ਤੇ ਕੋਈ ਕਾਨੂੰਨ ਲਾਗੂ ਨਹੀਂ ਹੁੰਦਾ, ਉਹ ਧੂੰਆਂ ਛੱਡ ਰਹੀਆਂ ਨੇ ਬਹੁਤ ਜ਼ਿਆਦਾ, ਸਾਹ ਲੈਣਾ ਵੀ ਸਾਨੂੰ ਮੁਸ਼ਕਲ ਹੋਇਆ ਪਿਆ।
ਅਮਿਤੋਜ ਜੀ, ਇਹਨਾਂ ਦੇ ਜਿਹੜੇ ਐਮਐਲਏ ਵਿਧਾਇਕ ਨੇ, ਉਹ ਲੱਖੇ ਤੇ ਅਮਿਤੋਜ ਤੋਂ ਬੜਾ ਖਫਾ ਨੇ ਜੀ। ਪਹਿਲਾਂ ਵੀ ਇੱਕ ਮਸਲੇ 'ਚ ਪਤਾ ਲੱਗਿਆ ਕਿ ਅਮਿਤੋਜ ਕਿਉਂ ਬੁਲਾਇਆ, ਮੁੰਡਿਆਂ ਤੇ ਪਰਚੇ ਕਰਾਤੇ ਜੀ ਨਾਭੇ ਏਰੀਏ ਦੇ ਵਿੱਚ।
ਇਹਨਾਂ ਨੂੰ ਪ੍ਰੋਬਲਮ ਕੀ ਹੈ ਨਾ ਉਹਦੀ ਮੈਂ ਤੁਹਾਨੂੰ ਕਲੀਅਰ ਕੱਟ ਗੱਲ ਦੱਸਦਾ ਕਿ ਜਿਹੜੀਆਂ ਇਹ ਪਾਰਟੀਆਂ ਨੇ, ਮੈਨੂੰ ਦੱਸੋ, ਇਹ ਫੈਕਟਰੀਆਂ ਸੀ ਜਿਹੜੀਆਂ ਇਹਨਾਂ ਨੇ ਦੱਸਿਆ ਪੰਤਾਲੀ ਸਾਲ ਤੋਂ ਆ, ਪੰਤਾਲੀ ਸਾਲ ਤੋਂ ਨਾ,
ਹੂੰ ਹੂੰ
ਹਾਂਜੀ।
ਇਸ ਤੋਂ ਪਹਿਲਾਂ ਵਾਲੇ ਵੀ ਆਹੀ ਕਰ ਰਹੇ ਸੀ, ਉਸ ਤੋਂ ਪਹਿਲਾਂ ਵਾਲੇ ਵੀ ਆਹੀ ਕਰ ਰਹੇ ਸੀ। ਤੇ ਇਹਨਾਂ ਨੂੰ ਜਦੋਂ ਉਹ ਕਹਿਣਗੇ, ਉਹ ਕਹਿੰਦੇ ਹੀ ਨਹੀਂ, ਬਲਕਿ ਕਹਿੰਦਾ ਕੌਣ ਹੈ ਅਸੀਂ? ਇਸ ਕਰਕੇ ਸਾਥੋਂ ਅਲਰਜੀ ਇਹਨਾਂ ਨੂੰ ਕਿ ਇਹ ਨਾ ਬੋਲਣ, ਇਹ ਸਾਡੀ ਬੋਲ ਨਾ ਖੋਲਣ। ਹੁਣ ਤੁਸੀਂ ਵੇਖ ਲਓ, ਤੁਸੀਂ ਉੱਥੇ ਸੀਗੇ ਰਾਤ ਨੂੰ, ਮੈਂ ਕਹਿ ਔਰ ਮੈਂ ਕਹਿ ਕੇ ਕੀ ਆਇਆ ਸੀ ਕਿ ਪਾ ਕੇ ਮਤਾ ਇਸ ਐਮਐਲਏ ਨੂੰ ਦਿਓ ਤਾਂ ਜੋ ਕਰੇ ਕੁਛ, ਪ੍ਰਸ਼ਾਸਨ ਨੂੰ ਕਵੇ, ਨਹੀਂ ਕਰੇਗਾ ਤਾਂ ਬੰਦੇ ਦੇ ਪੁੱਤ ਬਣਾਵਾਂਗੇ।
ਹੂੰ ਹੂੰ ਹੂੰ
ਮਾਂ ਦੇ ਪੁੱਤ ਨੇ ਸੁਬਾਹ ਚਕਾਤੇ ਤੇ ਫਿਰ ਛੱਡੇ ਕਿਉਂ?
ਹੂੰ ਹੂੰ
ਕਿਹਾ ਸੀ ਅਸੀਂ ਰੱਖ ਬੰਦ ਆਉਣੇ ਐ ਤੇ ਛੱਡ ਵੀ ਦਿੱਤੇ।
ਹੂੰ ਹੂੰ
ਇਹ ਜੋ ਇਹਨਾਂ ਦਾ ਗਿਆ ਗੁਜ਼ਰਾਪਣ ਹੈ, ਨਾਲੇ ਵੀ ਸਾਨੂੰ ਰੋਕੋ ਨਾ, ਟੋਕੋ ਨਾ, ਜਿਵੇਂ ਪਹਿਲੇ ਲੁੱਟ ਰਹੇ ਸੀ ਸਾਨੂੰ ਵੀ ਲੁੱਟਣ ਦਿਓ।
ਹੂੰ
ਓਏ ਆਹ ਪਾਣੀ ਜਿਹੜਾ ਝੱਗ ਵਾਲਾ, ਮੈਨੂੰ ਦੱਸੋ, ਇਹ ਇਹ ਟਰੀਟਡ ਪਾਣੀ ਹੈ Tiwana ji, ਟਰੀਟਡ ਪਾਣੀ ਆ।
ਹੂੰ।
ਵੇਖਿਓ ਜੇ ਮਾੜਾ ਜਿਹਾ, ਇਹਨਾਂ ਨੂੰ ਆ ਫੈਕਟਰੀ ਦੇ ਮਾਲਕਾਂ ਨੂੰ ਤੇ ਇਸ ਐਮਐਲਏ ਨੂੰ ਕਹੋ ਇੱਥੇ ਆ ਕੇ ਘਰ ਬਣਾਵੇ।
ਇਹਦੇ ਫੈਕਟਰੀ ਦੇ ਜਿੰਨੇ ਵੀ ਆ, ਇਹਦਾ ਟਰੀਟਮੈਂਟ ਸੈਂਟਰ ਹੈ, ਇਹ ਟਰੀਟਮੈਂਟ ਸੈਂਟਰ ਹੈ, ਅੱਗੇ ਫੈਕਟਰੀਆਂ ਨੇ ਸਾਰੀਆਂ। ਇਹਨਾਂ ਨੂੰ ਇੱਕ ਗੱਲ ਕਹੋ ਲੈ ਵੀ ਇੱਥੇ ਆ ਕੇ ਘਰ ਬਣਾ ਲਓ, ਫਤਿਹਪੁਰ ਰਹਿ ਲਓ ਇੱਥੇ। ਐਮਐਲਏ ਸਾਹਿਬ ਕਿੱਥੇ ਰਹਿੰਦੇ ਨੇ? ਸਰਹੰਦ, ਚੰਡੀਗੜ੍ਹ ਰਹਿੰਦੇ ਨੇ।
ਚੰਡੀਗੜ੍ਹ ਰਹਿੰਦੇ ਨੇ ਜੀ।
ਉਹਨਾਂ ਨੂੰ ਮਾੜਾ ਜਿਹਾ ਕਹੋ ਇੱਥੇ ਘਰ ਪਾਓ, ਰਹੋ, ਪੀਓ ਪਾਣੀ ਸੇਮ, ਪਤਾ ਲੱਗ ਜੇ ਤੁਹਾਨੂੰ। ਪੁਰਾਣਾ ਅਸੂਲ ਸੀ ਨਾ, ਜਿਹੜਾ ਬੰਦਾ ਜਿਹਨੂੰ ਰੋਟੀ ਦਿੰਦਾ ਉਹ ਖਾ ਲੇ ਆ ਕੇ ਨਾਲ।
ਜੀ।
ਇੱਥੇ ਹੀ ਆ ਜਾਓ। ਕਿ ਇਹਨਾਂ ਦਾ ਗੁਨਾਹ ਹੈ ਵਿਚਾਰਿਆਂ ਦਾ? ਸਾਰੇ ਪੰਜਾਬ ਦਾ, ਜਿਹੜਾ ਪੰਜਾਬ ਦਾ ਆਹ ਹੰਸਲਾ ਨਦੀ ਹੈ, ਇਹ ਠੰਡੇ ਬੁਰਜ ਥੱਲੇ ਦੀ ਜਾਂਦੀ ਹੈ, ਇਤਿਹਾਸਕ ਨਦੀ ਹੈ ਸਾਡੀ। ਬੁੱਢਾ ਨਾਲਾ ਵੀ ਜਿਹੜਾ ਬਣਿਆ ਉਹ ਬੁੱਢਾ ਦਰਿਆ ਸੀ, ਪਹਿਲੀ ਪਾਤਸ਼ਾਹੀ ਨੇ ਨਾਂ ਰੱਖਿਆ ਸੀ। ਸਤਲੁਜ ਦਾ ਪਤਾ ਹੀ ਹੈ ਤੁਹਾਨੂੰ, ਜਿੱਥੋਂ ਅੰਮ੍ਰਿਤ ਛਕਾਇਆ ਸੀ। ਪੰਜਾਬ ਮੀਨ ਪੰਜਾਬ ਪਾਣੀ, ਉਦੋਂ ਪਹਿਲਾਂ ਪੰਚਨਾਦ, ਉਦੋਂ ਪਹਿਲਾਂ ਸਪਤ ਸਿੰਧੂ, ਪਾਣੀਆਂ ਦੇ ਉੱਤੇ ਨਾਂ ਤੇ ਪਾਣੀ ਖਰਾਬ। ਪਹਿਲੀ ਗੱਲ ਤਾਂ ਲੈ ਗਏ, ਜਿਹੜਾ ਬਚਿਆ ਉਹ ਖਰਾਬ, ਆਹ ਤਾਂ ਹਾਲ ਹੈ।